ਅੰਗੂਰਾਂ ਦੇ ਬਾਗ, ਆੜੂਆਂ ਦੇ ਬਾਗ। ਧਰਤੀ ਦਾ ਫਰਕ ਹੈ ਜਾਂ ਕੋਈ ਪਾਣੀ ਦਾ ਫਰਕ ਹੈ ਜੀ? ਇਹਦੇ ਪਿੱਛੇ ਕਾਰਨ ਕੀ ਹੈ?
ਨਾ ਧਰਤੀ ਦਾ ਫਰਕ ਹੈ ਜੀ, ਨਾ ਇੱਥੇ ਜਿਹੜੇ ਗੁਰੂਆਂ ਆਏ ਸੀ 10ਵੇਂ ਪਾਤਸ਼ਾਹ ਜੀ, ਉਹਨਾਂ ਨੇ ਬਚਨ ਕੀਤੇ ਹੋਏ ਸੀ।
ਹਾਂਜੀ,
ਡੱਲੇ ਮੱਲੇ ਨੂੰ ਬਾਗ ਕਰੇ ਸੀਗੇ ਜੀ।
ਠੀਕ ਹੈ
ਜੀ। ਵੀ ਕੋਈ ਵੀ ਹਮਲਾ ਹੋਵੇ, ਕਿਸੇ ਪਾਸੋਂ ਕੋਈ ਹੜ੍ਹ ਆਵੇ, ਕੁਛ ਆਵੇ, ਵੀ 12 ਕੋਹ ਤੱਕ ਤੱਤੀ ਵਾ ਨਹੀਂ ਲੱਗਦੀ ਸਿੰਘ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵੀ ਕਹਿੰਦਾ ਦੇਖਿਓ ਡੱਲਿਆ ਤੇਰੀ ਥਲੀ।
ਠੀਕ ਹੈ ਜੀ।
ਤੇ ਬਾਜਰਾ ਸੁੱਕ ਗਿਆ ਬੂਰ ਤੇ ਮੋਠਾਂ ਨੂੰ ਲੱਗੀ ਨਾ ਫਲੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆ ਪਿੰਡ ਬੁਰਜ ਮਾਨਸਾ, ਜੋ ਕਿ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਦੇ ਬਿਲਕੁਲ ਨੇੜੇ ਆ। ਦੋਸਤੋ, ਇੱਥੇ ਨਾ ਇੱਕ ਇਹ ਚੀਜ਼ ਬਹੁਤ ਨੋਟ ਕੀਤੀ ਵੀ ਬਾਗ ਬਹੁਤ ਨੇ ਇੱਥੇ। ਇੱਥੇ ਬਾਗ ਬਹੁਤ ਜ਼ਿਆਦਾ ਨੇ, ਲਗਭਗ ਹਰ ਇੱਕ ਘਰ ਦੇ ਬਾਗ ਆ। ਅੰਗੂਰਾਂ ਦੇ ਬਾਗ, ਆੜੂਆਂ ਦੇ ਬਾਗ, ਹੋਰ ਜਾਮਣਾ ਵਗੈਰਾ ਸਾਰ ਵਾਧੂ ਬਾਗ ਨੇ ਇੱਥੇ। ਤੇ ਇੱਥੇ ਅਸੀਂ ਪਹੁੰਚੇ ਸੀ ਬਾਈ ਹੋਰਾਂ ਕੋਲੇ, ਕਰਦੇ ਹਾਂ ਗੱਲ ਵੀ ਇੱਥੇ ਬਾਗ ਮੰਨ ਕੇ ਚੱਲੋ ਵੀ ਇੱਥੇ ਕੋਈ ਧਰਤੀ ਦਾ ਫਰਕ ਹੈ ਜਾਂ ਪਾਣੀ ਦਾ ਫਰਕ ਹੈ, ਵੀ ਕਾਰਨ ਕੀ ਹੈ, ਉਹ ਜਾਣਦੇ ਆ ਬਾਈ ਹੋਰਾਂ ਤੋਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਜੀ ਆਪਾਂ ਨੂੰ ਇਹ ਦੱਸੋ ਵੀ ਇੱਥੇ ਨਾ ਮੰਨ ਕੇ ਚੱਲੋ ਜਿਵੇਂ ਅਸੀਂ ਬਾਗ ਦੇਖ ਰਹੇ ਹਾਂ ਜੀ, ਬਹੁਤ ਜ਼ਿਆਦਾ ਬਾਗ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਪਰ ਧਰਤੀ ਦਾ ਫਰਕ ਹੈ ਜਾਂ ਕੋਈ ਪਾਣੀ ਦਾ ਫਰਕ ਹੈ ਜੀ? ਇਹਦੇ ਪਿੱਛੇ ਕਾਰਨ ਕੀ ਹੈ?
ਨਾ ਧਰਤੀ ਦਾ ਫਰਕ ਹੈ ਜੀ, ਨਾ ਪਾਣੀ ਦਾ।
ਠੀਕ ਹੈ ਜੀ।
ਇੱਥੇ ਜਿਹੜੇ ਗੁਰੂਆਂ ਆਏ ਸੀ 10ਵੇਂ ਪਾਤਸ਼ਾਹ ਜੀ, ਉਹਨਾਂ ਨੇ ਬਚਨ ਕੀਤੇ ਹੋਏ ਸੀ ਇੱਥੇ।
ਹਾਂਜੀ, ਠੀਕ ਹੈ ਜੀ। ਜਿਵੇਂ ਦਮਦਮਾ ਸਾਹਿਬ ਆਏ ਸੀ ਗੁਰੂ ਗੋਬਿੰਦ ਸਿੰਘ ਜੀ।
ਡੱਲੇ ਨੂੰ ਹਾਂਜੀ ਹਾਂ, ਸਾਬੋ ਤਲਵੰਡੀ।
ਠੀਕ ਹੈ ਜੀ।
ਉਦੋਂ ਬਾਅਦ ਹੀ ਦਮਦਮਾ ਸਾਹਿਬ ਮਤਲਬ ਨਾਂ ਧਰਿਆ ਗਿਆ।
ਠੀਕ ਹੈ ਜੀ।
ਇੱਥੇ ਗੁਰੂਆਂ ਨੇ।
ਇਹ ਕਿੰਨੀ ਦੂਰ ਰਹਿ ਜਾਂਦਾ ਜੀ ਆਪਣਾ ਪਿੰਡ ਇਹ?
5 ਕੋਹ।
ਦਮਦਮਾ ਸਾਹਿਬ ਤੋਂ ਹੀ 5।
ਹਾਂ, ਹਾਂਜੀ।
5 ਕਿਲੋਮੀਟਰ ਹੈ। ਠੀਕ ਹੈ ਜੀ। ਤੇ ਮੰਨ ਕੇ ਚਲੋ ਵੀ ਜਿਵੇਂ ਜੀ ਇੱਥੇ ਬਾਗ ਅਸੀਂ ਦੇਖੇ ਆ, ਹਰ ਇੱਕ ਘਰ ਦੇ ਅੰਦਰ, ਤੁਸੀਂ ਦਿਖਾ ਦਿਓ ਮਾੜਾ ਜਿਹਾ ਇੱਧਰ ਵੀ ਕਣਕ ਵੀ ਹੈ ਨਾ।
ਹਾਂ ਹਾਂ, ਜਾਲ 'ਚ ਜੀ।
ਹਾਂਜੀ।
ਵੀ ਪਹਿਲਾਂ ਅੰਗੂਰਾਂ ਦਾ ਬਾਗ ਹੁੰਦਾ ਸੀ।
ਤੇ ਇੱਧਰ ਆ ਗਿਆ ਤੋਰੀਆਂ ਦਾ ਬਾਗ, ਤੋਰੀਆਂ ਲੱਗਦੀਆਂ ਜੀ ਤੇ ਸਾਰੀਆਂ ਚੜਾਉਣਗੇ।
ਹਾਂ ਹਾਂ, ਹਾਂਜੀ, ਬੱਲਾਂ ਉੱਤੇ
ਤੇ ਇਹਨੂੰ ਵੱਢਣਾ ਮੰਨ ਲਓ ਕਣਕ ਨੂੰ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਇਹ ਪੈਸਾ ਹੈ ਇਹਨਾਂ ਕੋਲੇ ਬਾਈ ਹੋਰਾਂ, ਮਿਹਨਤ ਵੀ ਉਨੀ ਹੈ।
ਮਿਹਨਤ ਹੈ ਜੀ।
ਹਰ ਇੱਕ ਘਰ ਦੇ ਬਾਗ ਹੈ। ਹੁਣ ਕਣਕ ਹੈ ਦੋਸਤੋ, ਇਹ ਵੱਢਣਗੇ, ਹੱਥੀਂ ਵੱਢੀ ਜਾਊ ਸਾਰੀ ਇਹ।
ਹੱਥੀਂ।
ਵੱਢ ਕੇ ਫਿਰ ਭਰੀਆਂ ਪਾਉਣੀਆਂ।
ਕਿੱਥੇ ਆਪਾਂ ਮਸ਼ੀਨ ਇੱਕ ਵਾਰੀ 'ਚ ਫੇਰ ਕੇ ਵਿਹਲੇ ਹੋ ਜਾਂਦੇ ਹਨਾ।
ਹਾਂ, ਵਿਹਲੇ ਹੋ ਜਾਂਦੇ, 2 ਦਿਨਾਂ ਦਾ ਕੰਮ ਆ ਬਾਹਰ ਤਾਂ।
ਹਾਂਜੀ ਹਾਂਜੀ ਹਾਂਜੀ। ਤੇ ਇਹਦੇ ਪਿੱਛੇ ਮੰਨ ਕੇ ਚੱਲੋ ਜੀ ਵੀ ਜਿਹੜਾ ਆਪਣਾ ਇਤਿਹਾਸ ਹੈ ਜੀ, ਜਿਹੜਾ ਬਾਗ ਇੱਥੇ ਇੰਨੇ ਜ਼ਿਆਦਾ ਨੇ ਵੀ ਤੁਸੀਂ ਕਹਿੰਦੇ ਹੋ ਮਿੱਟੀ ਦਾ ਤਾਂ ਕੋਈ ਫਰਕ ਨਹੀਂ, ਦੇਖੋ ਨਾ ਕੋਈ ਪਾਣੀ ਦਾ ਲਹਿਦਾ ਫਰਕ ਹੈ।
ਇੱਥੇ ਗੁਰੂਆਂ ਦੇ ਬਾਗ ਹੋਏ ਜੀ, ਜਦੋਂ ਦਮਦਮਾ ਸਾਹਿਬ ਆ ਕੇ ਇੱਥੇ ਗੁਰੂਆਂ ਨੇ ਦਮ ਲਿਆ।
ਅੱਛਾ ਜੀ, ਕੀ ਕਿਹਾ ਸੀਗਾ ਗੁਰੂ ਸਾਹਿਬ ਨੇ?
ਤੇ ਡੱਲੇ ਮੱਲੇ ਨੂੰ ਬਾਗ ਕਰੇ ਸੀਗੇ ਜੀ।
ਠੀਕ ਹੈ ਜੀ।
ਵੀ ਆਹ ਦੇਖੋ, ਇਹ ਕਹਿੰਦਾ ਕਿ ਅੰਗੂਰ ਲੱਗੇ ਪਏ, ਉਹ ਕਹਿੰਦਾ ਜੀ ਇਹ ਤਾਂ ਕਿ ਉਹ ਹੈਗੇ ਡੇਲੇ।
ਅੱਛਾ ਜੀ।
ਫਿਰ ਉਹ ਕਹਿੰਦਾ ਆਹ ਦੇਖੋ ਅੱਕਾਂ ਨੂੰ, ਕਹਿੰਦਾ ਕਿ ਅੰਬ ਲੱਗੇ ਪਏ, ਕਹਿੰਦਾ ਜੀ ਇਹ ਤਾਂ ਅੱਕਾਂ ਨੇ ਕੁਕੜੀਆਂ।
ਅੱਛਾ ਜੀ।
ਉਹ ਕਹਿੰਦਾ ਜੇ ਤੂੰ ਹੁਣੀ ਕਹਿ ਦਿੰਦਾ, ਤਾਂ ਕਹਿੰਦਾ ਹੁਣੀ ਹੋ ਜਾਂਦੇ, ਕਹਿੰਦਾ ਹੁਣੇ ਸਮਾਂ ਪਾ ਕੇ ਹੋਣਗੇ।
ਹਾਂਜੀ,
ਉਹਨਾਂ ਦੇ ਬਾਕਾਂ ਨਾਲ ਹੋਈ ਹੈ ਜੀ ਇਹ ਧਰਤੀ।
ਕੁਕੜੀਆਂ ਤੋਂ ਹੀ ਅੰਬ ਬਣਨਗੇ।
ਹਾਂਜੀ।
ਅੱਛਾ ਜੀ, ਗੁਰੂ ਸਾਹਿਬ ਨੇ ਕਹਿਤਾ ਸੀ।
ਡੇਲਿਆਂ ਤੋਂ ਅੰਗੂਰ ਬਣ ਗਏ।
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ। ਵੀ ਗੁਰੂ ਸਾਹਿਬ ਨੇ ਕਹਿਤਾ ਸੀ ਵੀ ਕੋਈ
ਹਾਂ, ਗੁਰੂ ਸਾਹਿਬ ਦੇ ਬਾਗ ਹੋਏ ਆ, ਹੋਰ ਕੋਈ ਧਰਤੀ 'ਚ ਨਹੀਂ ਕੋਈ ਵੱਡਾ ਕਲੈਕਸ਼ਨ ਹੈ, ਕੋਈ ਪਾਣੀ 'ਚ ਨਹੀਂ ਗਾ, ਕੋਈ ਬੰਦਿਆਂ 'ਚ ਨਹੀਂ ਵੀ ਆਖਿਆ ਕਿ ਬੰਦਿਆਂ ਦੀ ਦੇਣ ਹੈ, ਇਹ ਦੇਣ ਗੁਰੂ ਦੀ ਹੈ।
ਠੀਕ ਹੈ ਜੀ। ਇੱਕ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ, ਇੱਕ ਤੁਸੀਂ ਦੱਸ ਰਹੇ ਸੀਗੇ ਵੀ ਮੰਨ ਕੇ ਚੱਲੋ ਵੀ 12 ਕੋਹ ਤੱਕ, ਉਹ ਕਿਵੇਂ ਸੀਗੀ ਜੀ ਗੱਲ?
ਉਹ 12 ਕੋਹ ਤੱਕ ਕਰਾਏ ਸੀ ਜੀ ਵੀ ਕੋਈ ਵੀ ਹਮਲਾ ਹੋਵੇ, ਕਿਸੇ
ਉਹ ਵੀ ਆਮਨਾ ਚੈਨ ਇੱਥੇ
ਅੱਛਾ ਜੀ,
ਪਾਸੋਂ ਕੋਈ ਹੜ੍ਹ ਆਵੇ, ਕੋਈ ਆਵੇ, ਵੀ 12 ਕੋਹ ਤੱਕ ਤੱਤੀ ਵਾ ਨਹੀਂ ਲੱਗਦੀ।
ਬਾਹਰ ਕਿਤੇ ਕੋਈ ਵਧੀਆ ਨਹੀਂ। ਹਾਂ,
ਠੀਕ ਹੈ ਜੀ।
ਇੱਥੇ ਆਮਣਾ ਚੈਨ ਰਹੂ।
ਦਮਦਮਾ ਸਾਹਿਬ
ਹਾਂ,
ਆਮਨਾ ਚੈਨ ਹੈ ਜੀ।
ਵੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਜਿਹੜਾ ਸਰਕਲ ਹੈ 12-13 ਕਿਲੋਮੀਟਰ
ਚਾਰ ਚਪੇਰੇ। ਹਾਂ
12, ਹਾਂ, ਚਾਰ ਚੁਫੇਰੇ।
ਦਾ ਚਾਰ ਸਪੇਰਾ,
ਹਾਂ, ਉਹਦੇ ਹਾਂਜੀ
ਹਾਂਜੀ,
ਜਦੋਂ ਕੁਛ ਵੀ ਮੰਨ ਲਾ ਕੋਈ ਕੁਦਰਤੀ ਆਫਤ ਆਉਂਦੀ ਹੈ
ਕੁਦਰਤੀ ਬਾਤ ਬਸ।
ਆਉਂਦੀ ਹੈ,
ਹਾਂ, ਨਾ ਵੀ ਇੱਥੇ
ਵੀ ਉੱਦਾਂ ਦੀ ਕੋਈ ਇੱਥੇ ਆ ਕੇ ਖਤਮ ਹੋ ਜੂਗੀ ਉਹ।
ਇੱਥੇ ਨਿਬੜ ਗਏ ਜੀ,
ਆ ਕੇ ਕੋਈ ਚੱਕਰ ਨਹੀਂ ਪੈਂਦਾ, ਇੱਥੇ ਖਤਮ ਹੋ ਜਾਂਦੀ ਗੱਲ।
ਠੀਕ, ਠੀਕ ਹੈ ਜੀ, ਠੀਕ ਹੈ।
ਇੱਥੇ ਨਿਬੜ ਗਏ। ਕੋਈ ਬਿਮਾਰੀ ਆਉਂਦੀ ਹੈ, ਕੁਛ ਵੀ ਆਉਂਦਾ।
ਹਾਂ, ਉਸੇ ਦੇ ਬਾਕੀ ਨਹੀਂ ਸਾਰੇ ਜੀ।
ਠੀਕ ਹੈ ਜੀ, ਠੀਕ ਹੈ।
ਉਹੀ ਕਾਰਨ ਹੈ ਕਿਹੜਾ ਹੁਣ ਤੱਕ ਪਾਣੀ ਆਇਆ ਪਿੱਛੇ
ਹਾਂ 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 ਜੀ
ਹਾਂਜੀ
ਹਾਂ,
ਹਾਂ, ਉਹੀ ਚੀਜ਼ ਹੈ ਬਸ।
ਹਾਂਜੀ, ਜਿਹੜੀ ਸੇਮ ਕੱਪਾ ਉਹਨਾਂ ਨੇ ਗੁਰੂਆਂ ਨੇ ਦਿੱਤਾ ਸੀ, ਉਹ ਵੀ ਸਰੋਵਰ ਚ ਪੈ ਕੇ ਖਤਮ ਹੋ
ਇਧਰੋਂ ਕੋਈ ਟਾਲ ਹੋ ਜਾਂਦੀ, ਹੋਰ ਪਾਸੇ ਦੀ ਖੜ ਹੋ ਜਾਂਦਾ।
ਹੋਰ। ਹਾਂ,
ਹਾਂ,
ਅੱਛਾ ਜੀ,
ਹਾਂ,
ਕੋਈ ਵੀ ਗੱਲ ਹੈ। ਹਾਂ
ਸੇਮ ਆਈ ਸੀਗੀ ਪਹਿਲਾਂ।
ਡੇਰਾ ਸਰੋਵਰ। ਹਾਂਜੀ ਹਾਂ, ਆਈ।
ਹਾਂਜੀ, ਉਹ ਐ ਪਰ ਉੱਥੋਂ ਮੋੜਾਂ ਕੋਲ ਦੀ ਹੋ ਕੇ ਤੇ ਇਧਰ ਤਲਵੰਡੀ ਨੂੰ ਵਗ ਗਏ ਸੀਗੇ,
ਠੀਕ ਹੈ, ਠੀਕ ਹੈ ਜੀ।
ਹਾਂ ਹਾਂਜੀ
ਤੇ ਉੱਥੇ ਖਤਮ ਹੋ ਗਈ ਜੀ।
ਉੱਥੇ ਜਾ ਕੇ ਖਤਮ ਹੋ ਗਿਆ।
ਠੀਕ ਹੈ ਜੀ, ਬਹੁਤ ਵੱਡੀਆਂ ਗੱਲਾਂ ਨੇ, ਇਤਿਹਾਸ ਨਾਲ ਜੁੜੀਆਂ ਗੱਲਾਂ ਨੇ।
ਬਸ ਉਹਨੇ ਇੰਨੇ ਬਾਗ ਕਰੇ ਸੀ ਨਾ ਵੀ ਜਿਹੜਾ ਕੋਈ ਆਊਗਾ ਵੀ ਮਾੜਾ ਤਲਾਅ ਚ ਪੈ ਕੇ ਤੇ ਖਤਮ ਹੋ ਜੂ ਬਸ।
ਹਾਂਜੀ, ਇਹ ਗੁਰੂਆਂ ਦੇ ਬਚਨਾਂ ਨਾਲ ਹੋਇਆ ਜੀ ਇਹ ਸਾਰਾ
ਹਾਂ, ਉਹਨੇ ਇੱਥੇ 9 ਮਹੀਨੇ 9 ਦਿਨ 9 ਘੜੀਆਂ 9 ਪਲ ਦਮ ਲੈਤਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਗੁਰੂ ਸਾਹਿਬ ਨੇ ਬਹੁਤ ਵੱਡੀ
ਇੱਥੇ ਸਥਾਨ।
ਹਾਂ ਜੀ, ਗੁਰੂ ਗੋਬਿੰਦ ਸਿੰਘ ਨੇ ਉਹਨੇ ਇੱਥੇ ਆਮਣਾ ਚੈਨ ਨਾਲ ਸੁੱਤਾ
ਗੱਲ ਹੈ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।
ਪਿਆ, ਬੈਠਾ, ਖਾਧਾ ਪੀਤਾ, ਸਾਰਾ ਕੁਛ ਇਹਦੇ ਆਮਣਾ ਚੈਨ ਸੀ।
ਹਾਂਜੀ ਹਾਂਜੀ,
ਉਹ ਤਾਂ ਫਿਰ ਖੁਸ਼ ਹੋ ਕੇ ਬੋਲ ਕਰੇ
ਖੁਸ਼ ਹੋ ਕੇ
ਖੁਸ਼ ਹੋ ਕੇ ਵੀ
ਬਾਕ ਕਰਤੇ।
ਬੋਲ ਕਰੇ ਜੀ।
ਇਹ ਜਗ੍ਹਾ ਦਮ ਲੈਣ ਵਾਸਤੇ ਬਣੀ ਹੈ,
ਹਾਂ ਜੀ ਹਾਂ, ਦਮ ਲੈਣ ਵਾਸਤੇ।
ਹਾਂ, ਤਾਂ ਹੀ ਇਹਦਾ
ਹਾਂ ਜੀ, ਦਮ ਦਮਾ ਉਹਨੇ ਉੱਥੇ ਹੀ
ਕੋਈ ਨਾ ਕੋਈ
ਖਿਤਾਬ ਲੱਗਿਆ ਜੀ।
ਧਰਤਾ ਸੀ।
ਮੁਸੀਬਤ ਨਾ ਆਵੇ ਨਾ।
ਹਾਂ,
ਹਾਂ, ਵੀ ਕਹਿੰਦਾ ਦੇਖਿਓ ਦੱਲਿਆ ਤੇਰੀ ਥਲੀ ਤੇ ਬਾਜਰਾ ਸੁੱਕ ਗਿਆ ਬੂਰ ਤੇ
ਠੀਕ ਹੈ ਜੀ,
ਠੀਕ।
ਮੋਠਾਂ ਨੂੰ ਲੱਗੀ ਨਾ ਫਲੀ, ਕੋਈ ਮੀਂਹ ਮੂੰਹ ਪਿਆ ਨਾ।
ਅੱਛਾ ਜੀ,
ਠੀਕ ਹੈ ਜੀ,
ਤੇ ਕਹਿੰਦਾ ਕਿਸੇ ਦਿਨ ਇਹ ਦਮਦਮਾ ਤਲਵੰਡੀ ਸਾਬੋ ਕੀ ਵੱਜੂਗੀ।
ਠੀਕ, ਠੀਕ
ਦਮਦਮਾ ਸਾਹਿਬ
ਹਾਂ, ਦਮਦਮਾ ਸਾਹਿਬ ਤਾਂ ਸਾਬੋ
ਹੈ ਜੀ,
ਤਾਂ ਹੀ ਉਹ ਤਖਤ ਬਣ ਗਿਆ, ਬਹੁਤ ਵੱਡੀ ਗੱਲ ਹੈ।
ਕੀ ਤਲਵੰਡੀ। ਹਾਂਜੀ ਹਾਂ ਜੀ, ਬਹੁਤ ਵੱਡੀ ਤਖਤ।
ਹਾਂਜੀ, ਇੱਥੇ ਜੀ ਗੁਰੂ ਘਰ ਤੁਸੀਂ ਦੇਖ ਕੇ
ਠੀਕ ਹੈ ਜੀ।
ਬਾਕੀ ਚੌਥਾ ਤਖਤ ਹੈ ਜੀ ਇਹ,
ਆਏ ਹੋਵੋਗੇ ਕਿੰਨੇ, ਮਤਲਬ ਗੁਰੂ
ਚੌਥਾ ਤਖਤ ਹੈ ਜੀ।
ਹਾਂਜੀ ਹਾਂਜੀ
ਚੌਥਾ ਤਖਤ।
ਘਰ ਬਹੁਤ ਜ਼ਿਆਦਾ ਗੁਰੂ ਘਰ ਆ ਸਾਰੇ, ਜਿੰਨੇ ਇਤਿਹਾਸਾਂ ਦੇ ਵਿੱਚ ਬਾਹਰ ਹੈ
ਹਾਂ,
ਹਾਂਜੀ,
ਜੀ,
ਸਾਰੇ
ਸਾਰੇ ਇੱਥੇ ਆ।
ਇਹਦਾ ਜੀ ਮੇਨ ਹੈ ਅੰਮ੍ਰਿਤਸਰ ਦੇ ਇੱਧਰ ਆਉਂਦੇ ਨੇ ਲੋਕ ਜੀ,
ਉਹ ਤਾਂ ਇਹੀ ਕਹਿੰਦੇ ਨੇ ਵੀ ਤੁਹਾਡੇ ਉੱਥੇ ਇੱਥੇ। ਹਾਂ
ਹਾਂਜੀ,
ਆਉਂਦੇ ਨੇ।
ਹਾਂ, ਵੀ ਉਹ ਤੁਸੀਂ ਇੱਥੇ ਆਉਂਦੇ ਹੋ, ਕਹਿੰਦੇ ਉੱਥੇ ਤਾਂ
ਆਪਾਂ ਅੰਮ੍ਰਿਤਸਰ ਜਾਂਦੇ ਹਾਂ ਜੀ, ਉੱਥੇ
ਬਹੁਤ ਵੱਡਾ, ਹਾਂ,
ਸਾਰਿਆਂ ਨਾਲੋਂ ਵੱਡਾ ਤਾਂ ਤੁਹਾਡੇ ਕੋਲ ਇਤਿਹਾਸ ਹੈ।
ਹਾਂ
ਵੱਡਾ ਇਸ਼ਟ ਹੈ ਇਹ ਸਾਰਾ।
ਬਹੁਤ ਵੱਡਾ।
ਉਹ ਫਿਰ ਐਂ ਜੇ ਆਪਾਂ ਨੂੰ ਐਂ ਹੁੰਦਾ ਵੀ ਕੋਈ ਦੇਖਣ ਵਾਲਾ ਬੰਦਾ ਉੱਧਰ ਵੀ ਜਾਣਾ, ਉੱਧਰ ਵੀ
ਹਾਂ, ਬੰਦਾ ਸਾਰੇ
ਪੈਂਦਾ ਉਹ
ਜਾਣਾ, ਵੀ ਕਿਵੇਂ ਉੱਥੇ।
ਕਿਤੇ ਚਲੋ।
ਚਲੋ ਘੁੰਮਣ ਦਾ ਵੀ ਨਾਲ ਏਰੀਆ ਬਣ ਜਾਂਦਾ ਪਰ ਹਾਂ ਠੀਕ ਹੈ ਜੀ।
ਹਾਂ ਹਾਂ, ਵੀ ਉੱਥੇ ਗੁਰੂਆਂ ਨੇ ਕੀ ਕਰਿਆ, ਇੱਥੇ ਕੀ ਕਰਿਆ, ਇਹ ਵੀ ਚੀਜ਼ ਹੈ।
ਤੇ ਕਾਹਦੇ ਕਾਹਦੇ ਬਾਗ ਨੇ ਜੀ ਹੋਰ ਇੱਥੇ ਪਿੰਡ 'ਚ ਨੇੜੇ ਨੇੜੇ?
ਬਾਗ ਜਾਂ ਕਿੰਨੂਆਂ ਦੇ ਵੀ, ਆੜੂਆਂ ਦੇ ਵੀ, ਅਮਰੂਦਾਂ ਦੇ ਵੀ ਨਾ, ਤੇ ਅੰਗੂਰਾਂ ਦੇ ਵੀ ਨਾ।
ਠੀਕ ਹੈ ਜੀ,
ਸਾਰੇ ਬਣਤੇ ਬਾਗ ਹੀ ਨੇ ਜੀ।
ਜਾਮਣਾ ਜੂਮਣਾ ਵੀ ਵਾਧੂ।
ਹਾਂ ਹਾਂ, ਹੋਰ ਜਾਮਣ ਵਗੈਰਾ ਵੀ ਹੈਗਾ।
ਠੀਕ ਹੈ ਗੱਲ। ਪਰ ਹੁਣ ਅਸੀਂ ਦੇਖਿਆ ਜੀ ਜ਼ਿਆਦਾ ਅੰਗੂਰਾਂ ਦੇ ਬਾਗ ਨੇ ਜਿਹੜੇ ਥੋੜੇ ਨਾ ਇਹ ਮਤਲਬ ਇਹ ਸੁੱਕ ਗਏ ਜੀ, ਇਹ ਪੱਟ ਰੱਖੇ ਆ ਲੋਕਾਂ ਨੇ,
ਹੂੰ, ਇਹ ਨਹੀਂ ਸੁੱਕੇ ਨਹੀਂ, ਇਹ
ਹਾਂ ਹਾਂ,
ਕੀ ਚੱਕਰ ਹੈ ਜੀ?
ਥੋੜੀ ਜਿਹੀ ਅਣਗਹਿਲੀ ਬਸ ਐਂ ਕਰ ਕੋਈ ਬਾਖ ਦੀ ਹਿਸਾਬ ਲਾ ਲਾ ਵੀ ਇਹ ਘਟਾ ਕੇ ਹੁਣ ਤੋਰੀਆਂ ਵੀ ਨਹੀਂ
ਘਟਾ ਕੇ
ਅੱਛਾ, ਤੋਰੀ ਵੱਧ ਗਏ, ਮਤਲਬ
ਵੱਧ ਹੋ ਗਿਆ,
ਸਬਜ਼ੀ ਤੇ
ਸਬਜ਼ੀ
ਤੋਰੀਆਂ ਵੀ ਨਹੀਂ ਵੱਧ ਗਿਆ।
ਲੱਗ ਗਈ।
ਸਬਜ਼ੀ ਵੱਲ ਵੱਧ ਹੋ ਗਏ।
ਹਾਂ ਹਾਂ, ਸਬਜ਼ੀ ਵਾਲੀ ਵੱਧ ਗਏ।
ਸਬਜ਼ੀ ਦੀ ਕਮਾਈ ਵੱਧ ਗਈ, 4 ਮਹੀਨੇ ਸਬਜ਼ੀ ਚੱਲਦੀ ਹੈ ਜੀ, ਉਹ
ਕੋਈ ਕਰੇਲੇ ਲਾ ਲੈਂਦਾ ਵਿੱਚ, ਕੋਈ ਲਾ ਲੈਂਦਾ ਆਪਣੀ
ਅੱਛਾ ਜੀ,
ਕੋਈ ਕਰੇਲੇ ਇਹਨਾਂ ਦੇ ਉੱਪਰ
ਉਹਦਾ ਫਾਇਦਾ ਹੋ
ਕੱਦੂ ਲਾ ਲੈਂਦਾ, ਕੋਈ ਤੋਰੀਆਂ।
ਚੜ ਜਾਂਦੇ ਆ, ਮਤਲਬ ਬੱਲਾਂ ਚੜ ਜਾਂਦੀਆਂ ਇਹਦੇ ਉੱਪਰ ਜੀ।
ਹਾਂ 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 ਜੀ ਹਾਂ, ਆਹੀ ਚੀਜ਼ ਹੈ।
ਚੜ੍ਹਦੀਆਂ ਜੀ ਇਹਨਾਂ।
ਠੀਕ ਹੈ, ਠੀਕ ਹੈ ਜੀ ਗੱਲ।
ਇਹ ਫਿਰ ਤੋਰੀ ਦੀ ਕਮਾਈ ਵੱਧ ਗਈ ਜੀ।
ਤੋਰੀ ਦੀ ਹਾਂ ਇਹ ਹੈਗੀ ਹੈ
ਠੀਕ ਹੈ ਜੀ,
ਹਾਂ, ਉਸੇ ਕਰਕੇ
ਜੀ,
4 ਮਹੀਨੇ ਲਾਗਤ ਚੱਲੂ ਹੁਣ।
ਇਹ ਮੰਨ ਕੇ ਆਏ ਚਲੋ ਵੀ ਹੁਣ
ਠੀਕ ਹੈ ਜੀ।
ਹਾਂ, ਇਹ ਸਾਲ ਭਰ ਦੀ ਖੇਤੀ ਹੈ।
ਮਹੀਨੇ ਦਾ ਕੰਮ ਹੈ, ਜਿਹੜਾ ਮਹੀਨੇ ਦੇ ਕੰਮ 10 ਦਿਨ 15 20 ਦਿਨਾਂ ਦਾ ਕੰਮ ਹੈ, ਉਹ ਮਹੀਨੇ ਦੇ ਵਿੱਚ ਵਿੱਚ ਕਈ ਵਾਰੀ ਕੋਈ
ਨਹੀਂ, ਮਹੀਨੇ ਦੀ ਖੇਤੀ ਹੈ, ਸਾਲ ਤੋਂ ਮਹੀਨੇ ਦੀ ਖੇਤੀ ਹੁੰਦੀ ਹੈ।
ਵੀ ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗੇ, ਕਹਿਣ
ਮੀਂਹ ਮੂੰਹ ਜ਼ਿਆਦਾ ਪੈਣ ਲੱਗ ਜੇ।
ਹਾਂ
ਦਾ ਮਤਲਬ ਹੁਣ ਘੱਟ ਗਏ
ਹਾਂ ਹਾਂ,
ਘਟ ਗਏ ਜੀ, ਪਹਿਲਾਂ ਤਾਂ ਬਹੁਤ ਜ਼ਿਆਦਾ
ਹਾਂਜੀ, ਵਾਧੂ ਸੀ ਪਹਿਲਾਂ ਤਾਂ ਜੀ। ਆ ਸਾਰੇ ਜਿੰਨੇ ਤੈਨੂੰ ਜਾਲ ਮਿਲਣਗੇ ਸਾਰੇ ਅੰਗੂਰਾਂ ਦੇ ਜਾਲ ਹੀ ਸੀ।
ਵੀ ਉਹਦੇ ਚ ਇਹ ਗੱਲ ਹੈ ਜੀ, ਐਂ ਘਟ ਕੇ ਨਾ ਇਹਦੇ ਮਾਰ ਪੈ ਜਾਂਦੀ, ਫਿਰ ਜਿਹੜਾ ਛੋਟਾ ਜ਼ਿਮੀਂਦਾਰ ਹੈ ਉਹਨੂੰ ਝੱਲਣੀ ਔਖੀ ਜਾਂਦੀ ਹੈ।
ਉਹਨੂੰ ਚੱਲਣੇ ਔਖੀ ਹੈ।
ਉਹ ਕਹਿੰਦਾ ਆਪਾਂ ਯਾਰ ਅੰਗੂਰ
ਚੱਲਣੀ ਔਖੀ ਹੋ, ਛੋਟੇ ਜ਼ਿਮੀਦਾਰ ਨੂੰ
ਹਾਂ, ਚਲੋ
ਆਪਾਂ,
ਦਿੱਕਤ ਆਉਂਦੀ,
15-20 ਕਿੱਲੇ ਵਾਲਾ, 10 ਕਿੱਲੇ ਵਾਲਾ ਤਾਂ ਚਲੋ।
ਉਹ ਚੱਲ ਜਾਂਦਾ।
ਹਾਂ, ਉਹਦਾ ਚੱਲ ਜਾਂਦਾ।
ਹਾਂ, ਉਹ ਤਾਂ ਇੱਕ ਅੱਧੀ ਫਸਲ ਚੱਲ ਜਾਂਦਾ, ਦੂਜੇ ਨੂੰ ਫਸਲ ਝੱਲਣੀ ਬਹੁਤ ਔਖੀ ਹੁੰਦੀ।
ਫਸਲ ਫਰਕ ਪੈਂਦਾ ਜੀ, ਕਿੱਲੇ ਦੋ ਕਿੱਲੇ ਵਾਲੇ ਤੇ ਮਾਰ ਜ਼ਿਆਦੇ ਪੈ
ਹਾਂ, ਤੇ ਫਿਰ ਉਹ ਇਹ ਹੁਣ ਜੀ ਸਬਜ਼ੀ ਤੇ ਵੱਧ ਕਰਤੇ,
ਠੀਕ ਹੈ ਜੀ।
ਉਹ ਸਬਜ਼ੀ 4 ਮਹੀਨੇ ਚੱਲਦੀ, ਉਹਦੇ ਚ ਮੰਦਾ ਠੰਡਾ ਚੱਲੀ ਜਾਂਦਾ।
ਹਾਂ, ਉਹਦੇ ਚ ਕਿਤੇ ਚੰਗਾ ਆ ਗਿਆ, ਕਿਤੇ ਮਾੜਾ ਆ ਗਿਆ, ਵੀ ਵਿੱਚ ਰਲ ਮਿਲ ਕੇ ਡੰਗ ਵੱਜ ਜਾਂਦਾ।
ਚੱਲੀ ਜਾਂਦਾ, ਠੀਕ ਹੈ ਜੀ। ਅਸਲ ਉਹੀ ਗੱਲ ਹੈ ਜੀ, ਉਧਰ ਜਿਵੇਂ ਗੱਲਾਂ ਕਰਦੇ ਆ ਵੀ ਮਿਹਨਤ ਦੀ ਗੱਲ ਬਹੁਤ ਵੱਡੀ ਹੈ ਜੀ।
ਹਾਂ ਹਾਂ, ਬਹੁਤ ਵਧੀਆ।
ਤੁਸੀਂ ਮਿਹਨਤ ਵੀ ਕਰਦੇ ਹੋ, ਅਸੀਂ ਇੱਧਰ ਦੇਖਿਆ ਹੱਥੀਂ ਵੱਢੀ ਜਾਂਦੇ ਆ ਬਾਈ ਹੋਰੇ, ਕੋਈ ਕਣਕ ਹੱਥੀਂ ਨਹੀਂ ਵੱਢ ਰਿਹਾ ਜੀ।
ਨਹੀਂ, ਮਿਹਨਤ ਤਾਂ ਦਿਨ ਰਾਤ ਦੀ ਹੈ ਜੀ, ਮਿਹਨਤ ਦੁੱਗਣੀ ਹੈ। ਮੰਨ ਕੇ ਚਲੋ ਜਿਹੜੇ ਹੋਰ ਇਲਾਕਿਆਂ ਨੂੰ ਸਾਰਿਆਂ ਨੂੰ ਦੁੱਗਣੀ ਮਿਹਨਤ ਹੈ, ਮਿਹਨਤ ਦੁੱਗਣੀ ਹੈ।
ਮਿਹਨਤ ਕਰਦੇ, ਮਿਹਨਤ ਨਾਲ ਬਹੁਤ ਫਰਕ ਪੈਂਦਾ ਜੀ।
ਇਹ ਤਾਂ ਕਾਇਆ ਵੀ ਕੋਈ ਅੱਜ ਛੱਡ ਕੇ ਬਹਿ ਗਿਆ ਤਾਂ ਬਹਿ ਗਿਆ, ਤੇ ਨਹੀਂ ਆਇਆ ਵੀ ਤੜਕੇ ਤੋਂ ਹੱਥਾਂ ਤੱਕ ਚਲੋ ਚੱਲੀਏ, ਚਲੋ ਚੱਲ।
ਠੀਕ ਹੈ ਜੀ। ਕੰਮ ਤੇ ਖੇਤ ਰਹਿਣਾ ਪੈਂਦਾ ਗੱਲ।
ਹਾਂ,
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ ਤੇ ਬਾਕੀ ਸਾਰਾ ਏਰੀਆ ਦੇਖ ਕੇ, ਬਾਗਾਂ ਦਾ ਏਰੀਆ ਦੋਸਤੋ।
ਚੰਗਾ ਜੀ, ਅੱਛਾ ਜੀ, ਹਾਂਜੀ,
ਤੇ ਠੀਕ ਹੈ ਜੀ, ਸਮਾਪਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।